ਹਾਲੇ ਦਿਲ ਕਿਸ ਕੋ ਸੁਨਾਏ। ਸਾਰਿਆਂ ਨੇ ਨਾਲ ਗਾਉਣਾ, ਠੀਕ ਹੈ?
ਅੱਛਾ, ਗਾਣਗੇ ਸਾਰੇ। ਇੱਕ ਗੱਲ ਹੋਰ ਸੁਣ ਲਓ ਰਾਜਾ ਸਾਹਿਬ।
ਜੀ ਜੀ ਜੀ।
ਬੈਜੋ ਭਾਜੀ ਇੱਕ ਮਿੰਟ। ਖਾਨ ਸਾਹਿਬ, ਰਾਜਾ ਸਾਹਿਬ ਸਾਡੇ ਇਸ ਦਰਬਾਰ ਦੇ ਮੁੱਖ ਸੇਵਾਦਾਰ ਸਨੀ ਬਾਬਾ ਜੀ ਪਤਾ ਕੀ ਕਹਿ ਰਹੇ ਨੇ?
ਸਨੀ ਬਾਬਾ ਜੀ
ਕਹਿੰਦੇ ਅਗਲੇ ਸਾਲ ਵੀ ਤੁਸੀਂ ਇਸ ਮੰਚ ਤੇ ਗਾਉਣ ਆਉਣਾ ਵਾ। ਅਗਲੇ ਸਾਲ ਵੀ।
ਕਿਆ ਬਾਤ ਹੈ, ਇੱਕ ਵਾਰੀ ਤਾੜੀ ਮਾਰੋ ਯਾਰ ਮੇਰੇ ਲਈ।
ਤਾੜੀਆਂ ਵਜਾ ਦਿਓ ਇੱਕ ਵਾਰੀ ਸਾਰੇ, ਅਗਲੇ ਸਾਲ ਵੀ।
ਅਗਲੇ ਸਾਲ ਵੀ ਜਾਂ ਪਤਾ ਕੀ ਆ, ਪਤਾ ਕੀ ਹੁੰਦਾ, ਮੈਂ ਸਾਲ ਹਰ ਸਾਲ ਤਾਂ ਆਉਂਗਾ ਜੇ ਮੇਰੇ ਸਿਰ ਤੇ ਇਸ ਦਰਬਾਰ ਦੀ ਪੱਗ ਬੰਨੋਗੇ,
ਜੀਓ। ਲਿਆਓ ਜੀ ਇੱਕ ਸਨੀ ਬਾਬਾ ਜੀ,
ਮੈਂ ਤਾਂ ਆਉਂਗਾ। ਮੈਂ ਨਹੀਂ ਏਦਾਂ ਹੁੰਦਾ, ਮੈਂ ਤਾਂ ਪੱਕਾ ਕੌਲ ਕਰਾਰ ਕਰਨ ਵਾਲਾ ਬੰਦਾ ਹਾਂ।
ਸਨੀ ਇੱਕ
ਜੇ ਮੈਨੂੰ ਇਸ ਦਰਬਾਰ ਦੀ ਪੱਗ ਮਿਲੂਗੀ ਤਾਂ ਹਰ ਸਾਲ ਆਉਂਗਾ।
ਲਿਆਓ। ਔਰ ਸਾਡੇ ਕੌਂਸਲਰ ਅਮਿਤ ਕੁਮਾਰ ਜੀ ਵਿੱਕੀ ਔਰ ਦੀਪਕ ਕੁਮਾਰ ਜੀ ਰਾਜੂ, ਇਹ ਪੱਗ ਬੰਨਣਗੇ। ਆਓ ਜੀ ਇੱਧਰ ਹੋ ਪੁੱਤਰ, ਤੂੰ ਢਿੰਗਰਾ ਸਾਹਿਬ ਪੱਗ ਬੰਨਣ ਦੇ ਪਹਿਲਾਂ ਦਰਬਾਰ ਦੀ। ਅੱਜ ਤੋਂ ਬਾਅਦ ਸਾਡਾ
ਇੱਕ ਵਾਰੀ ਮੁਬਾਰਕਾਂ ਦਿਓ ਯਾਰ ਸਾਰੇ ਮੈਨੂੰ ਰਲ ਕੇ,
ਵਿੱਕੀ ਭਾਜੀ ਨੂੰ ਥੋੜਾ ਬੇਸ ਕਰਿਓ।
ਇਸ ਦਰਬਾਰ ਦੀ ਪੱਗ ਮੈਨੂੰ ਮਿਲੀ ਹੈ।
ਰਾਜਾ ਸਾਹਿਬ, ਇਹ ਦੋ ਕੌਂਸਲਰ, ਇੱਕ ਦੀਪਕ ਕੁਮਾਰ ਜੀ ਰਾਜੂ ਔਰ ਇੱਕ ਅਮਿਤ ਕੁਮਾਰ ਜੀ ਸਾਡੇ ਵਿੱਕੀ ਭਾਜੀ ਔਰ ਸਨੀ ਸਾਡੇ ਬਾਬਾ ਜੀ ਜਿਹੜੇ ਇਸ ਦਰਬਾਰ ਦੇ ਮੁੱਖ ਸੇਵਾਦਾਰ ਔਰ ਸਨੀ ਢੀਂਗਰਾ, ਇਹਨਾਂ ਦੀਆਂ ਰਹਿਮਤਾਂ ਹੋ ਗਈਆਂ ਹੁਣ ਦਰਬਾਰ ਦੇ ਵਿੱਚ।
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਇੱਕ ਵਾਰ ਖੁੱਲ ਕੇ ਤਾੜੀ ਮਾਰੋ ਯਾਰ। ਇਸ ਸਾਲ ਇਸ ਦਰਬਾਰ ਤੇ ਹਰ ਸਾਲ ਸਾਰੀ ਉਮਰ ਲਈ ਆਉਂਗਾ, ਮੇਰਾ ਵਾਅਦਾ ਹੈ।
ਔਰ ਸਾਡੀ ਭੈਣ ਮਨਦੀਪ ਕੌਰ ਕੈਨੇਡਾ, ਇਹ ਸਾਰੀ ਟੀਮ ਜਿਹੜੀ ਹੈ ਨਾ ਮੰਦਰ ਦਰਬਾਰ ਦੇ ਸੇਵਾਦਾਰ ਜਿੰਨੇ ਵੀ ਟਰਸਟ ਵੈਲਫੇਅਰ ਸੁਸਾਇਟੀ, ਇਹਨਾਂ ਸਾਰਿਆਂ ਨੇ ਨਿਰਣੈ ਕੀਤਾ।
ਜੀ ਜੀ ਜੀ
ਔਰ ਬੱਚਾ ਪਾਰਟੀ ਜਿਹੜੇ ਤੀਹ ਪੈਂਤੀ ਛੋਟੇ ਛੋਟੇ ਬੱਚੇ ਇੱਥੇ ਦੇ ਸੇਵਾਦਾਰ, ਇਹ ਉਹਨਾਂ ਸਾਰਿਆਂ ਦਾ ਇੱਕ ਫੈਸਲਾ ਹੋਇਆ ਕਿ ਅਗਲੇ ਸਾਲ ਰਾਜਾ ਸਾਹਿਬ ਨੂੰ ਫਿਰ ਬੁਲਾਓ।
ਜੀ ਜੀ, ਕਿਆ ਬਾਤ। ਹੁਣ ਅਗਲੇ ਸਾਲ ਨਹੀਂ, ਹੁਣ ਸਾਰੀ ਉਮਰ ਹੀ ਆਉਂਗਾ, ਇਹ ਰਾਜਾ ਸਾਹਿਬ ਦਾ ਵੀ ਵਾਅਦਾ ਹੈ।
ਅੱਜ ਤੋਂ ਬਾਅਦ ਰਾਜਾ ਸਾਹਿਬ ਝੂਲੇ ਲਾਲ ਦਰਬਾਰ ਪੀਰਾਂ ਵਾਲੀ ਗਲੀ ਗੇਟ ਹਕੀਮਾਂ ਦਾ ਪਗੜੀ ਕਵਾਲ ਹੈ, ਪਗੜੀ ਕਵਾਲ।
ਕਿਆ ਬਾਤ, ਇੱਕ ਵਾਰੀ ਖੁੱਲ ਕੇ ਤਾੜੀ ਮਾਰੋ ਖਵਾਜਾ ਸਰਕਾਰ ਦੇ ਨਾਮ ਤੇ। ਲਓ ਫਿਰ ਕੀ ਕਰੀਏ ਫਿਰ, ਹਾਲੇ ਦਿਲ ਕਿਸ ਨੂੰ ਸੁਣਾਈਏ? ਜਿਹਨੂੰ ਸੁਣਾਣਾ ਸੀ ਉਹਨੂੰ ਸੁਣਾਤਾ, ਮੈਨੂੰ ਮਿਲ ਗਿਆ। ਹੁਣ ਤੁਸੀਂ ਦੱਸੋ ਕਿਹਨੂੰ ਕਿਹਨੂੰ ਚਾਹੀਦਾ। ਇੱਕ ਵਾਰ ਖੁੱਲ ਕੇ ਤਾੜੀ ਮਾਰ ਕੇ ਕੀ ਕਹਿਣਾ? ਹਾਲੇ ਦਿਲ ਕਿਸ ਕੋ ਸੁਨਾਏ,
ਕਿਸ ਕੋ ਸੁਣਾਏ
ਹਾਲੇ ਦਿਲ ਕਿਸ ਕੋ ਸੁਨਾਏ,
ਹਾਲ ਦਿਲ ਕਿਸ ਕੋ ਸੁਣਾਏ,
ਆਪਕੇ ਹੋਤੇ ਹੁਏ, ਹਾਲੇ ਦਿਲ,
ਕਿਸ ਕੋ ਸੁਣਾਏ
ਹਾਲੇ ਦਿਲ ਕਿਸ ਕੋ ਸੁਨਾਏ, ਆਪਕੇ ਹੋਤੇ ਹੁਏ।
ਹਾਲ ਦਿਲ ਕਿਸ ਕੋ ਸੁਣਾਏ।
ਅਰਜੁਨ ਨਿਵਾਜ਼ ਨਿਊਜ਼ੀਲੈਂਡ ਤੋਂ ਪ੍ਰਵਾਨ ਹੈ ਜੀ।
ਔਰ ਭੈਣ ਮਨਦੀਪ ਕੌਰ ਕੈਨੇਡਾ ਤੋਂ, ਉਹ ਮੈਨੂੰ ਦੇ ਰਹੇ ਨੇ, ਇੱਧਰ ਹੋ ਰਹੇ ਨੇ ਸਭ।
ਸੰਦੀਪ ਕੌਰ ਭੈਣ ਜੀ, ਮਨਦੀਪ ਕੌਰ ਭੈਣ ਜੀ
ਹਾਂ, ਕੈਨੇਡਾ।
ਕੈਨੇਡਾ ਤੋਂ, ਵਾਹ ਜੀ ਵਾਹ। ਇਹ ਸਦਾ ਸਲਾਮਤ ਰਹਿਣ, ਇਹਨਾਂ ਦੀਆਂ ਬਰਕਤਾਂ ਝੋਲੀਆਂ ਨਾਲ ਭਰੀਆਂ ਰਹਿਣ। ਸਾਡੇ ਸਾਹਿਲ ਭਾਜੀ,
ਮੈਨੂੰ ਸੰਦੀਪ ਭਾਜੀ ਵੱਲੋਂ ਵੀ ਹਜ਼ਾਰ ਆਇਆ, ਮਨਦੀਪ ਭੈਣ ਸਾਡੀ ਉਹਦੇ ਵੱਲੋਂ ਵੀ ਸੇਵਾ ਮੈਨੂੰ ਭੇਜੀ ਹੈ ਭੈਣ ਮੇਰੀ ਨੇ। ਔਰ ਇੱਕ ਭੈਣ ਡਿੰਕੀ, ਡਿੰਕੀ ਕੁੰਦਰਾ ਲੰਡਨ ਤੋਂ ਮੇਰੀ ਭੈਣ, ਉਹਨੇ ਵੀ ਮੈਨੂੰ ਸੇਵਾ ਭੇਜੀ ਹੈ।
ਆਏ ਹਾਏ ਢੀਂਗਰਾ ਭਾਜੀ, ਤੁਹਾਡੀ ਤਾਂ ਮਿਹਨਤ ਰੰਗ ਲਿਆਈ। ਆਜੋ ਆਜੋ ਭਾਜੀ ਆਜੋ, ਇੱਕ ਵਾਰ ਖੁੱਲ ਕੇ ਤਾੜੀ ਮਾਰੋ ਯਾਰ ਸਾਰੇ।
ਔਰ ਸ਼ਨੀ ਭਾਜੀ ਵੱਲੋਂ ਵੀ ਸੇਵਾ ਮੈਨੂੰ ਆਈ ਹੈ।
ਕੀ ਬਾਤ ਹੈ,
ਇੱਥੇ ਪੈਸੇ ਨਹੀਂ ਕਰਕੇ ਆਂਦਾ ਬਾਬਾ, ਸੇਵਾ ਹੀ ਲੈਂਦਾ, ਸਾਰੇ ਸੇਵਾ ਹੀ ਇੰਨੀ ਭਰ ਦਿੰਦੇ ਨੇ।
ਲਵ you ਆ ਸਾਰਿਆਂ ਨੂੰ। ਕੀ ਬਾਤ ਹੈ। ਆਜੋ ਆਜੋ ਭਾਜੀ ਆਜੋ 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 ਆਜੋ, ਜਿਹੜੇ ਆਏ ਨੇ ਆਣ ਦੋ ਆਣ ਦੋ ਭਾਜੀ ਆਣ ਦੋ। ਇਹਨਾਂ ਕਰਕੇ ਤਾਂ ਇੱਥੇ ਆਇਆ ਮੈਂ, ਪਹਿਲਾਂ ਦੂਸਰੀ ਗਲੀ 'ਚ ਮੇਰਾ ਪ੍ਰੋਗਰਾਮ ਹੁੰਦਾ ਸੀ।
ਰਾਜਾ ਸਾਹਿਬ ਇਸੇ ਮੰਚ ਤੋਂ ਪਰਵੇਜ਼ ਆਲਮ ਇੱਕੀ ਸੌ ਰੁਪਏ ਚ ਗਾ ਕੇ ਗਿਆ ਸੀ ਗਲੀ ਦੇ ਵਿੱਚ ਝੂਲੇ ਲਾਲ ਸਰਕਾਰ ਦਾ ਮੇਲਾ।
ਜੀ ਜੀ ਜੀ, ਕੀ ਬਾਤ ਹੈ,
ਅੱਜ ਉਹ ਵੀ ਪਾ ਕੇ ਇੱਦਾਂ ਦੀ ਬੰਨਣ ਲੱਗ ਕੇ ਆ ਸਟੇਜਾਂ ਤੇ ਆਉਣ ਲਈ।
ਕੀ ਬਾਤ ਹੈ। ਇੱਕ ਵਾਰ ਖੁੱਲ ਕੇ ਤਾੜੀ ਮਾਰੋ ਫਿਰ ਗਾਈਏ। ਕੀ ਬਾਤ ਹੈ ਸਾਹਿਲ ਭਾਜੀ, ਜਿਉਂਦੇ ਵੱਸਦੇ ਰਹੋ।
ਔਰ ਗਾਉਣ ਵੇਲੇ ਜਿਸ ਆਉਂਦਾ ਸੀ ਨਾ ਤੇ ਸਾਈਕਲ ਤੇ ਆਉਂਦਾ ਸੀ ਗਾਣ ਸਾਈਕਲ ਤੇ, ਹੁਣ ਗੱਡੀਆਂ ਵਾਲਾ ਕਰ ਦਿੱਤਾ।
ਕੀ ਬਾਤ ਹੈ, ਇਹ ਉਹਨਾਂ ਦਾ ਕਰਮ ਹੈ, ਕਰਮ ਨਵਾਜ਼ੀ ਹੈ।
ਝੂਲੇ ਲਾਲ ਸਰਕਾਰ।